ਮੈਂ ਰਵਿੰਦਰ ਸਿੰਘ ਫਿਰ ਹਾਜ਼ਰ ਹੋਇਆ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ। ਆਪ ਜੀ ਨੂੰ ਜਿਵੇਂ ਪਤਾ ਹੀ ਹੈ ਕਿ ਪੈਗਾਮ ਦੀ ਸਮੁੱਚੀ ਟੀਮ ਵੱਲੋਂ ਪੰਥਕ ਉਪਰਾਲੇ ਅਲੱਗ-ਅਲੱਗ ਸਮੇਂ ਤੇ ਕੀਤੇ ਜਾਂਦੇ ਨੇ। ਇਸ ਵਾਰ ਜੋ ਆਪ ਜੀ ਨੂੰ ਪਤਾ ਹੀ ਹੈ ਕਿ ਜੋ ਉੱਨੀ ਉੱਨੀ ਸੌ ਇਕਾਨਵੇਂ ਦੇ ਵਿੱਚ ਜੋ ਬਹੁਤ ਵੱਡੇ ਫੈਸਲੇ ਕੀਤੇ ਗਏ ਸਨ ਪੰਥ ਸੁਧਾਰ ਦੇ, ਉਸ ਦੀ ਕੜੀ ਦਾ ਇੱਕ ਹਿੱਸਾ ਹੋਰ, ਕਿਉਂਕਿ ਪੈਗਾਮ ਦੀ ਪੰਥਕ ਟੀਮ ਜਾਂ ਪੈਗਾਮ ਦੀ ਸਮੁੱਚੀ ਟੀਮ ਤੁਸੀਂ ਕਹਿ ਸਕਦੇ ਹੋ ਪੰਥ ਨੂੰ ਸਮਰਪਿਤ ਹੈ, ਪੰਥ ਲਈ ਤਿਆਰ ਬਰ ਤਿਆਰ ਖੜੀ ਹੈ। ਜਿਸ ਤਰ੍ਹਾਂ ਸਤਿਕਾਰਯੋਗ ਮਹੰਤ ਮਨਜੀਤ ਸਿੰਘ ਜੀ ਹੋਰਾਂ ਨੇ ਦੁਸਹਿਰੇ ਦੇ ਲੰਗਰ ਦੀ ਗੱਲ ਕੀਤੀ ਸੀ ਜਾਂ ਹੋਰ ਬਹੁਤ ਸਾਰੇ ਮੁੱਦੇ ਹਨ, ਉਸੇ ਸਬੰਧ ਨੂੰ ਅੱਗੇ ਤੋਰਦਾ ਆਇਆ, ਉਸੇ ਕੜੀ ਨੂੰ ਅੱਗੇ ਤੋਰਦਾ ਹੋਇਆ ਮੈਂ ਅੱਜ ਆਇਆ ਹਾਂ ਸਾਡੇ ਐਨਸੀ ਦੇ ਸੀਨੀਅਰ ਨੇਤਾ, ਨੈਸ਼ਨਲ ਕਾਨਫਰੰਸ ਦੇ ਸੀਨੀਅਰ ਨੇਤਾ ਸਰਦਾਰ ਜਤਿੰਦਰ ਸਿੰਘ ਲੱਕੀ ਜੀ। ਆਪ ਜੀ ਨੂੰ ਪੈਗਾਮ ਚੈਨਲ ਤੇ ਜੀ ਆਇਆਂ ਆਖਦਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਆਪਣੇ ਕੁਝ ਜਿਹੜਾ ਇਹ ਕੜੀ ਚੱਲ ਰਹੀ ਹੈ, ਜਿਹੜਾ ਸੀਰੀਅਲ ਚੱਲ ਰਿਹਾ ਹੈ, ਇਸ ਦੇ ਉੱਪਰ ਆਪਣੇ ਵਿਚਾਰ ਰੱਖਣਾ ਚਾਹੁੰਦੇ ਸਨ। ਇਹਨਾਂ ਨਾਲ ਮੇਰੀ ਗੱਲਬਾਤ ਹੋਈ, ਕਹਿਣ ਲੱਗੇ ਕਿ ਮੈਂ ਪੋਲੀਟੀਸ਼ੀਅਨ ਬਾਅਦ ਵਿੱਚ ਹਾਂ ਤੇ ਪੰਥਕ ਪਹਿਲੇ ਹਾਂ। ਬੜੀ ਵੱਡੀ ਗੱਲ ਕੀਤੀ ਇਹਨਾਂ ਨੇ ਕਿ ਪੰਥਕ ਪਹਿਲੇ ਹਾਂ, ਪਹਿਲੇ ਮੈਂ ਸਿੱਖ ਹਾਂ। ਬਹੁਤ ਵੱਡੀ ਗੱਲ ਸੀ ਇਹ, ਇਸ ਲਈ ਇਹਨਾਂ ਨੇ ਇਹ ਗੱਲ ਕਹੀ ਤੇ ਮੇਰਾ ਵੀ ਚਿੱਤ ਕੀਤਾ ਕਿ ਇਹਨਾਂ ਨਾਲ ਆ ਕੇ ਗੱਲਬਾਤ ਕੀਤੀ ਜਾਏ ਔਰ ਪੰਥ ਦੇ ਜਿਹੜੇ ਫੈਸਲੇ ਚੱਲ ਰਹੇ ਨੇ ਜਾਂ ਜਿਹੜੀ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਉੱਪਰ ਇਹਨਾਂ ਨਾਲ ਗੱਲਬਾਤ ਕੀਤੀ ਜਾਏ। ਔਰ ਇਸੇ ਸਬੰਧ ਨੂੰ ਲੈ ਕੇ ਮੈਂ ਇਹਨਾਂ ਪਾਸ ਆਇਆ ਹਾਂ। ਕੁਝ ਲੋਕ, ਮੈਂ ਫਿਰ ਇੱਕ ਗੱਲ ਕਹਿ ਦਿੰਦਾ, ਕੁਝ ਲੋਕ ਖੁਦ ਨੂੰ ਪੋਲੀਟੀਸ਼ੀਅਨ ਜ਼ਰੂਰ ਕਹਿ ਦਿੰਦੇ ਨੇ, ਪਰ ਆਪਣਾ ਜ਼ਮੀਰ ਕਿਤੇ ਗਿਰਵੀ ਰੱਖ ਦਿੰਦੇ ਹਨ, ਜਾਂ ਬਣਨ ਜਾ ਰਹੇ ਹਨ ਜਾਂ ਬਣ ਜਾਂਦੇ ਹਨ, ਫਿਰ ਆਪਣਾ ਜ਼ਮੀਰ ਗਿਰਵੀ ਰੱਖ ਦਿੰਦੇ ਨੇ। ਪਰ ਮੈਂ ਇਹ ਚੀਜ਼ ਸੋਚਦਾ ਕਿ ਜਿਹੜੇ ਲੋਕ ਆਪਣਾ ਜ਼ਮੀਰ ਗਿਰਵੀ ਰੱਖ ਦਿੰਦੇ ਨੇ ਨਾ, ਜਿਨ੍ਹਾਂ ਦਾ ਜ਼ਮੀਰ ਮਰ ਜਾਂਦਾ ਹੈ, ਉਹਨਾਂ ਦੀ ਤਕਦੀਰ ਮਰ ਜਾਂਦੀ ਹੈ।
ਬਿਲਕੁਲ।
ਆਪ ਜੀ ਜੋ ਇਹ ਪੰਥਕ ਫੈਸਲੇ ਨੇ, ਦੁਸਹਿਰੇ ਦੇ ਲੰਗਰ ਦੀ ਗੱਲ ਹੈ ਜਾਂ ਔਰ ਬਹੁਤ ਸਾਰੇ ਫੈਸਲੇ ਹਨ ਜਿਹੜੇ ਪੰਥ ਸੁਧਾਰ ਦੇ ਫੈਸਲੇ ਹਨ, ਆਪ ਜੀ ਨੇ ਸਾਨੂੰ ਤੇ ਬੁਲਾਇਆ, ਸਾਨੂੰ ਇਹ ਗੱਲ ਕਹੀ ਕਿ ਮੈਂ ਵੀ ਚਾਰ ਲਫ਼ਜ਼ ਇਸ ਉੱਪਰ ਕਹਿਣਾ ਚਾਹੁੰਦਾ ਹਾਂ। ਆਪ ਜੀ ਨੂੰ ਬਹੁਤ ਬਹੁਤ ਮੁਬਾਰਕ ਹੈ, ਘੱਟੋ ਘੱਟ ਜਾਗਦੀ ਜ਼ਮੀਰ ਤੇ ਹੈ। ਆਪ ਜੀ ਜਿਹੜੇ ਮਹੰਤ ਸਾਹਿਬ ਜੀ ਨੇ ਇੰਨਾ ਵੱਡਾ ਫੈਸਲਾ ਲਿਆ, ਕਰੜਾਈ ਨਾਲ ਇਸ ਨੂੰ ਲਾਗੂ ਕੀਤਾ ਜਾ ਰਿਹਾ, ਆਪ ਜੀ ਇਸ ਉੱਪਰ ਕੀ ਕਹਿਣਾ ਚਾਹੋਗੇ?
ਪਹਿਲੇ ਤੇ ਮੈਂ ਸਮੁੱਚੀ Paigaam Tv ਦਾ ਧੰਨਵਾਦ ਕਰਦਾ ਹਾਂ ਜਿਹੜੇ ਦਾਸ ਦੇ ਕੋਲ ਆਏ ਔਰ ਦਾਸ ਦੇ ਵਿਚਾਰ ਨੂੰ ਸੁਣਨ ਵਾਸਤੇ ਅੱਜ ਇੱਥੇ ਪਹੁੰਚੇ ਹਨ।
ਨਾਲ ਪਬਲਿਕਲੀ ਸਾਰੇ ਸੁਣ ਰਹੇ ਹਨ।
ਔਰ ਪਬਲਿਕਲੀ ਵੀ ਸਾਰੇ ਸੁਣ ਰਹੇ ਹਨ। ਦੇਖੋ, Paigaam Tv ਦੇ ਜਿਹੜੇ ਇਹ ਨਿਰੋਲ ਉਪਰਾਲੇ ਹਨ, ਮੈਂ ਦੇਖਦਾ ਹਾਂ ਕਾਫੀ ਵਾਰ, ਮੈਂ ਵੀਰ ਜੀ ਨੂੰ ਤੁਹਾਨੂੰ ਦੇਖ ਰਿਹਾ ਕਿ ਤੁਸੀਂ ਅਲੱਗ-ਅਲੱਗ ਪਲੇਟਫਾਰਮ ਤੇ ਖੜੇ ਹੋ ਕੇ ਤੁਸੀਂ ਹੋਕੇ ਦੇ ਰਹੇ ਹੋ ਆਪਣਾ ਸਮੁੱਚੀ ਕੌਮ ਨੂੰ ਕਿ ਅਸੀਂ ਉਹ ਚੰਗੀ ਚੀਜ਼ਾਂ ਵੱਲ ਪਾਸੇ ਅਸੀਂ ਤੁਰੀਏ।
ਤੁਰੀਏ।
ਤੇ ਇਹ ਜਿਹੜਾ ਉਪਰਾਲਾ ਹੈ ਕਿ ਦੁਸ਼ਹਿਰੇ ਦੇ ਲੰਗਰ ਅਤੇ ਸਾਲਾਨਾ ਤੇ ਚਬਰਸੀਆਂ ਤੇ ਛਮਾਈਆਂ ਨੂੰ ਛੱਡ ਕੇ ਅਸੀਂ ਨਵੀਂ ਪਹਿਲ ਵੱਲ ਟੁਰੀਏ, ਤਾਂ ਕਿ ਸਾਡੀ ਜਿਹੜੀ ਕੌਮ ਹੈ ਉਹ ਹਰ ਪਾਸੋਂ ਮਜ਼ਬੂਤ ਹੋ ਸਕੇ।
ਜੀ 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 ਹਾਂਜੀ ਹਾਂਜੀ ਹੂੰ
ਕਿਉਂਕਿ ਅੱਜ ਪੈਸੇ ਦੀ ਜਿਹੜੀ ਵਰਤੋਂ ਹੈ, ਅਸੀਂ ਅਣਜਾਈ ਮਤਲਬ ਨਜਾਇਜ਼ ਵਰਤੋਂ ਜਿਹੜੀ ਦੁਰਵਰਤੋਂ ਕਰ ਰਹੇ ਹਾਂ ਅਸੀਂ।
ਉਹ ਦੁਰਵਰਤੋਂ ਕਰ ਰਹੇ ਜੀ। ਬਿਲਕੁਲ ਬਿਲਕੁਲ।
ਤੇ ਅਗਰ ਅਸੀਂ ਉਹ ਦੁਰਵਰਤੋਂ ਜਿਹੜੀ ਅਗਰ ਖਤਮ ਕਰ ਦਈਏ ਤਾਂ ਉਸ ਨੂੰ ਚੰਗੇ ਪਾਸੇ ਲਾਈਏ, ਕਿਧਰੇ ਐਜੂਕੇਸ਼ਨ ਵਾਲੇ ਪਾਸੇ ਲਾਈਏ, ਜਾਂ ਕਿਸੇ ਦਾ ਕੋਈ ਗਰੀਬ ਗੁਰਬਤ ਦੇ ਵਿੱਚ ਕੋਈ ਜੀ ਰਿਹਾ ਹੈ ਉਸ ਨੂੰ ਉਹਦੇ ਉਥਾਨ ਵਾਸਤੇ ਲਾਈਏ, ਤੇ ਮੈਂ ਸੋਚਦਾ ਹਾਂ ਕਿ ਅਗਰ ਇਹ ਕੌਮ ਦੇ ਵਿੱਚ ਅਗਰ ਇਹ ਕੰਮ ਹੋਣਗੇ ਤੇ ਸਾਡੀ ਕੌਮ ਜਿਹੜੀ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਬੜੀ ਹੀ ਮਜ਼ਬੂਤ ਕੌਮ ਹੋਏਗੀ।
ਜੀ ਜੀ ਜੀ
ਔਰ ਇਸ ਚੀਜ਼ ਦੀ ਜ਼ਰੂਰਤ ਹੈ।
ਮੈਂ ਵੀਰ ਜੀ ਆਪ ਜੀ ਨੂੰ ਇੱਕ ਗੱਲ ਕਹਾਂ ਕਿ ਮੈਂ ਇੱਕ ਕਠੂਏ ਮੈਂ ਬੋਲਿਆ, ਸਟੇਜ ਉੱਪਰ ਟਾਈਮ ਮੈਨੂੰ ਮਿਲਿਆ। ਮੈਂ ਕਈ ਵਾਰੀ ਹੈਰਾਨ ਹੁੰਦਾ ਕਿ ਕੁਝ ਲੋਕ ਮਤਲਬ ਉਮਰ ਦਰਾਜ ਹੋ ਕੇ ਵੀ ਉਮਰ ਦਰਾਜ ਨਹੀਂ ਹੁੰਦੇ।
ਜੀ।
ਮੇਰੇ ਕੋਲ ਇੱਕ ਉਮਰ ਦਰਾਜ ਪਰਸਨ ਆਂਦਾ ਹੈ, ਮੈਂ ਅੰਦਰੋਂ ਬੋਲ ਕੇ ਨਿਕਲਦਾ ਹਾਂ ਸਟੇਜ ਰਾਹੀਂ ਭਈ ਅਸੀਂ ਰਿਕੁਐਸਟ ਕੀਤੀ ਭਈ ਅਸੀਂ ਕਿਸੇ ਨਾਲ ਜ਼ਬਰਦਸਤੀ ਨਹੀਂ ਕਰਨੀ, ਤੁਸੀਂ ਖਾਣਾ ਹੀ ਛੱਡ ਦਿਓ, ਖਾਣਾ ਹੀ ਛੱਡ ਦਿਓ ਤਾਂ ਕਿ ਬਣਾਉਣ ਵਾਲੇ ਨੂੰ ਜ਼ਰੂਰਤ ਹੀ ਨਾ ਪਏ ਬਣਾਉਣ ਦੀ।
ਜੀ ਜੀ, ਜ਼ਰੂਰਤ ਨਹੀਂ।
ਔਰ ਅਸੀਂ ਸਾਢੇ ਦਸ ਸਾਢੇ ਦਸ ਵਜੇ ਆਮ ਲੋਕੀ ਅੱਜ ਘਰ ਦੇ ਵਿੱਚ ਨਾਸ਼ਤਾ ਕਰਦੇ ਹਨ ਤੇ ਸਾਢੇ ਬਾਰਾਂ ਅਸੀਂ ਜ਼ਬਰਦਸਤੀ ਖੜੇ ਹੋ ਜਾਂਦੇ ਹਾਂ ਜਾਂ ਇੱਕ ਵਜੇ ਜ਼ਬਰਦਸਤੀ ਦਰਵਾਜ਼ੇ ਬੰਦ ਕਰਕੇ ਖੜੇ ਹੋ ਜਾਂਦੇ ਹਾਂ, ਨਹੀਂ ਜੀ ਤੁਸੀਂ ਲੰਗਰ ਛਕ ਕੇ ਜਾਣਾ, ਨਹੀਂ ਨਹੀਂ ਜੀ ਤੁਸੀਂ ਲੰਗਰ ਛਕ ਜਾ ਛਕ ਕੇ ਜਾਣਾ। ਉਹਨਾਂ ਬਜ਼ੁਰਗਾਂ ਨੇ ਮੈਨੂੰ ਇਹ ਗੱਲ ਕਹੀ, ਉਹਨਾਂ ਉਮਰ ਦਰਾਜ ਜਿਹੜੇ ਸਨ ਮੈਨੂੰ ਇਹ ਗੱਲ ਕਹਿਣ ਲੱਗੇ ਕਹਿਣ ਲੱਗੇ ਤੁਸੀਂ ਗੁਰੂ ਰਾਮਦਾਸ ਜੀ ਦਾ ਲੰਗਰ ਬੰਦ ਕਰ ਰਹੇ ਹੋ। ਮੈਂ ਸਾਰੀ ਸੰਗਤ ਨੂੰ ਇੱਕ ਗੱਲ ਕਹਿ ਦਿਆਂ ਕਿ ਮੇਰੀ ਕੋਈ ਔਕਾਤ ਨਹੀਂ ਕਿ ਗੁਰੂ ਰਾਮਦਾਸ ਦਾ ਲੰਗਰ ਬੰਦ ਕਰ ਸਕੀਏ। ਜਿਸ ਦਿਨ ਅਸੀਂ ਸੋਚੀਏ ਵੀ ਤਾਂ ਅਗਲਾ ਸਵਾਸ ਨਾ ਆਵੇ, ਅਗਰ ਅਸੀਂ ਪੰਥ ਦੇ ਬਿਲਕੁਲ ਅਗੇਂਸਟ ਹੋ ਕੇ ਚੱਲੀਏ ਅਗਲਾ ਸਵਾਸ ਨਾ ਆਵੇ। ਇਸ ਤਰ੍ਹਾਂ ਦੇ ਲੋਕਾਂ ਨੂੰ ਆਪ ਜੀ ਕੀ ਕਹੋਗੇ?
ਦੇਖੋ ਜੀ, ਹਰ ਇੱਕ ਦੀ ਸੋਚ ਜਿਹੜੀ ਆਪਣੀ ਆਪਣੀ ਹੈ। ਉਹ ਆਪਣੀ ਸੋਚ ਦੇ ਮੁਤਾਬਿਕ ਜਿਸਲੇ ਉਹ ਚੱਲਦਾ ਹੈ ਤੇ ਉਹ ਸੋਚਦਾ ਹੈ ਕਿ ਮੈਂ ਪਰਫੈਕਟ ਹਾਂ, ਔਰ ਉਹ ਆਪਣੀ ਸੋਚ ਜਿਹੜੀ ਹੈ ਦੂਜੇ ਤੇ ਵੀ ਥੋਪਣ ਦੀ ਕਰਦਾ, ਥੋਪਣਾ ਚਾਹੁੰਦਾ ਹੈ।
ਥੋਪਣਾ ਚਾਹੁੰਦਾ ਹੈ।
ਸਮਾਜ ਦੇ ਵਿੱਚ ਤੁਹਾਨੂੰ ਵੱਖ-ਵੱਖ ਸਿਸ- ਮਤਲਬ ਕਿ ਸੋਚ ਦੇ ਜਿਹੜੇ ਲੋਕ ਹਨ, ਉਹ ਮਿਲ ਜਾਣਗੇ।
ਆਪ ਆਪਣੀ ਬੁੱਧ ਹੈ ਜੇਤੀ।
ਠੀਕ ਹੈ, ਉਸ ਦੇ ਵਿੱਚ ਇਹ ਹੈ ਕਿ ਸਾਡਾ ਇਹ ਹੈ ਕਿ ਸਾਡੀ ਸੋਚ ਦੇ- ਅਸ- ਇਹ ਨਹੀਂ ਅਸੀਂ ਕਹਿ ਸਕਦੇ ਕਿ ਸਾਡੀ ਸੋਚ ਵੀ ਅੱਛੀ ਹੈ, ਪਰ ਅਸੀਂ ਅਸੀਂ ਖੁਦ ਕਮੀਆਂ ਦੇ ਭਰੇ ਹਾਂ, ਪਰ ਅਸੀਂ ਸੋਚਦੇ ਹਾਂ ਕਿ ਯਾਰ ਚਲੋ, ਅਗਰ ਸਮਾਜ ਦਾ ਇੱਕ ਅੱਛਾ ਫੈਸਲਾ ਅਗਰ ਉਹਦੇ ਵਿੱਚ ਆ ਰਿਹਾ ਤੇ ਸਾਡੀ ਸੋਚ ਘੱਟ ਤੋਂ ਘੱਟ ਉਸ ਵੱਲ ਟੁਰਨੀ ਚਾਹੀਦੀ ਹੈ ਕਿ ਇਹ ਸਮਾਜ ਦਾ ਯੋਗਦਾਨ ਪਾਉਣਾ ਚਾਹੀਦਾ।
ਹੂੰ ਬਿਲਕੁਲ ਗੱਲ ਯੋਗਦਾਨ ਪਾਉਣਾ।
ਅਸੀਂ ਸੌ ਪਰਸੈਂਟ ਨਹੀਂ ਪਾ ਸਕਦੇ, ਪਰ ਅਸੀਂ ਦਸ ਪਰਸੈਂਟ, ਵੀਹ ਪਰਸੈਂਟ ਜਿੰਨਾ ਅਸੀਂ ਪਾ ਸਕਦੇ ਹਾਂ, ਉਸ ਨੂੰ ਪਾਉਣਾ ਚਾਹੀਦਾ।
ਬਿਲਕੁਲ ਬਿਲਕੁਲ
ਮੈਨੂੰ ਯਾਦ ਹੈ ਅਸੀਂ ਅ, ਸ਼- ਤੁਸੀਂ ਵੀ ਵੀਰ ਜੀ ਪੰਥ ਦਰਦੀ ਅ, ਚੇਤਨਾ ਲਹਿਰ ਦੇ ਵਿੱਚ ਜਿਸਲੇ ਚੱਲਦੇ ਸਾਂ, ਤੇ ਉਸ ਦੇ ਵਿੱਚ ਵੀ ਬੜੇ ਸਾਰੇ ਜਿਹੜੇ ਫੈਸਲੇ ਸਨ, ਅਸੀਂ ਕੋਸ਼ਿਸ਼ ਕੀਤੀ ਕਿ ਉਹ ਫੈਸਲੇ ਜਿਹੜੇ ਨੇ, ਅ, ਜਿਹੜੇ ਕੀਤੇ ਸਨ, ਉਹ ਸ- ਇਕੱਠ ਸੀ ਅ, ਨੌਜਵਾਨਾਂ ਦਾ ਔਰ ਉਹ ਨੌਜਵਾਨ ਚਾਹੁੰਦੇ ਸਨ ਕਿ ਯਾਰ ਇਹ ਜਿਹੜੇ ਫੈਸਲੇ ਹਨ, ਇਹ ਸੰਗਤ ਦੇ ਵਿੱਚ ਆਉਣੇ ਚਾਹੀਦੇ ਔਰ ਲੋਕਾਂ ਦੇ ਵਿੱਚ ਆਉਣ ਆਉਣੇ ਚਾਹੀਦੇ ਔਰ ਲੋਕ ਇਸ ਚੀਜ਼ ਨੂੰ ਅਡਾਪਟ ਕਰਨ।
ਬਿਲਕੁਲ ਬਿਲਕੁਲ
ਜਿਸ ਤਰ੍ਹਾਂ ਸਿਲੈਕਸ਼ਨ ਇਲੈਕਸ਼ਨ ਸੀ, ਉਸ ਦੀ ਉਸ ਦੀ ਗੱਲ ਸੀ। ਫਿਰ ਉਸ ਦੇ ਵਿੱਚ ਅ, ਲੰਗਰ ਪ੍ਰਥਾ ਜਿਹੜੀ ਸੀ ਅ, ਦੁਸ਼ਹਿਰੇ ਛਮਾਈਆਂ ਦੀ, ਉਸ ਦੇ ਵਿੱਚ ਉਹ ਵੀ ਸੀ, ਕਿਉਂਕਿ ਅਸੀਂ ਕਿਧਰੇ ਨਾ ਕਿਧਰੇ ਕੁਝ ਐਸੇ ਬੁੱਧੀਜੀਵੀਆਂ ਨੂੰ ਵੀ ਦੇਖ ਰਹੇ ਸਾਂ, ਜਿਸ ਦੇ ਵਿੱਚ ਮੈਂ ਤੁਹਾਨੂੰ ਯਾਦ ਕਰਵਾ ਦਿਆਂ ਕਿ ਅ, ਸਭ ਤੋਂ ਪਹਿਲੇ ਗਾਡੀਗੜ੍ਹ ਦੇ ਸਾਡੇ, ਅੱਜ ਉਹ ਡੀਜੀਪੀਸੀ ਦੇ ਮੈਂਬਰ ਵੀ ਹਨ, ਅ, ਅ, ਵੀਰ ਸੁਰਜੀਤ ਜੀ, ਉਹ ਸਕੱਤਰ ਸਾਹਿਬ ਸਾਡੇ, ਉਹ ਇਸ ਅ, ਮੁਹਿੰਮ ਦੇ ਆਲਰੇਡੀ ਉਹ ਚਲਾ ਰਹੇ ਸਨ।
ਹਾਂ, ਹਾਂ ਉਹ
ਤਾਂ ਅਸੀਂ ਵੀ ਉਹਨਾਂ ਨੂੰ ਦੇਖ ਕੇ ਤੇ ਇਹ ਚੀਜ਼ਾਂ ਜਿਹੜੀਆਂ ਕੁਝ ਫੈਸਲੇ ਜਿਹੜੇ ਉਸ ਦੇ ਵਿੱਚ ਪੰਥ ਦਰਦੀ ਅਤੇ ਸਿੱਖ ਨੌਜਵਾਨ ਚੇਤਨਾ ਲਹਿਰ ਦੇ ਵਿੱਚ ਇਹ ਅਸੀਂ ਰੱਖੇ ਸਨ। ਤੇ ਖੁਸ਼ੀ ਹੁੰਦੀ ਹੈ ਕਿ ਅੱਜ ਅ, ਮਾਨ ਸਾਹਿਬ ਜੀ ਨੇ ਵੀ ਉਸ ਦੇ ਉੱਪਰ ਇਹ ਵੱਡੀ ਗੱਲ ਕਹਿ ਦਿੱਤੀ ਕਿ ਜਿਹੜਾ ਦਸਵੇਂ ਦੁਸ਼ਹਿਰੇ ਦੇ ਲੰਗਰ ਹਨ, ਉਸ ਨੂੰ ਬੰਦ ਕੀਤਾ ਜਾਵੇ। ਉਹ ਸਵੇਰੇ ਜਿਹੜੇ ਅ, ਭੋਗ ਪਾਉਂਦੇ ਹਨ, ਉਹਦੇ ਵਿੱਚ ਜਿਹੜੇ ਅ, ਦੂਰੋਂ ਜਿਹੜੀ ਚ- ਸੰਗਤਾਂ ਆਈ ਦੀਆਂ, ਰਿਸ਼ਤੇਦਾਰ ਆਏ ਦੇ ਹਨ ਜਿਹੜੇ, ਉਹਨਾਂ ਵਾਸਤੇ ਬਣੇ। ਉਹਦੇ ਬਾਅਦ ਜਿਹੜਾ ਅ, ਬਸ, ਅ, ਦੁਪਹਿਰ ਭੋਗ ਰੱਖਿਆ ਜਾਵੇ ਤੇ ਉਹਦੇ ਵਿੱਚ ਅ, ਚਾਹ ਦਾ ਪ੍ਰਬੰਧ ਕਰਕੇ ਤੇ ਉਹ ਛੋਟਾ ਮੋਟਾ ਲੰਗਰ ਜਿਹੜਾ ਹੈ ਉਹ ਕਰਕੇ ਤੇ ਉਸ ਨੂੰ ਨਜਿੱਠਿਆ ਜਾਏ ਪ੍ਰੋਗਰਾਮ ਨੂੰ ਸਾਰੇ ਨੂੰ। ਤੇ ਇਹ ਇੱਕ welcome step ਹੈ ਤੇ welcome step ਨੂੰ ਅਸੀਂ ਕਿਉਂ ਨਹੀਂ ਅਡਾਪਟ ਕਰਨਾ? ਔਰ ਮੈਨੂੰ ਲੱਗਦਾ ਹੈ ਕਿ ਇਸ ਤੋਂ ਵਧੀਆ ਉਪਰਾਲਾ ਔਰ ਇਸ ਤੋਂ ਅੱਛਾ ਸਟੈਪ ਕੋਈ ਵੀ ਨਹੀਂ ਹੋ ਸਕਦਾ, ਕਿਉਂਕਿ ਵੀਰ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਮੈਂ ਇੱਕ ਬੜਾ ਗਰੀਬ ਜਿਹਾ ਪਰਿਵਾਰ ਸੀ। ਮੈਂ ਤੁਹਾਨੂੰ ਉਸ ਦੀ ਗੱਲ ਦੱਸ ਦਿੰਦਾ ਕਿ ਉਹ ਅਸੀਂ ਕਾਫੀ ਵਾਰ ਡਿਸਕਸ ਵੀ ਕਰਦੇ ਹਾਂ ਗੁਰਦੁਆਰਿਆਂ ਦੇ ਵਿੱਚ। ਉਸਨੇ ਵੀ ਆਪਣੀ ਮਾਤਾ ਜੀ ਦਾ ਜਿਸਲੇ ਅ, ਦੁਸ਼ਹਿਰਾ ਰੱਖਿਆ ਨਾ, ਤਾਂ ਉਸ ਦੀ ਕਮਰ ਟੁੱਟ ਗਈ ਤੇ ਉਸ ਕਾਫੀ ਦੇਰ ਤੱਕ ਉਹ ਕਰਿਆਨੇ ਵਾਲੇ ਦਾ ਜਿਹੜਾ ਬਿੱਲ ਜਿਹੜਾ ਉਹ ਨਹੀਂ ਦੇ ਪਾਇਆ ਸੀ। ਤੇ ਐਸੇ ਅ, ਗਰੀਬ ਲੋਕ ਵੀ ਹਨ, ਕਿਉਂਕਿ ਇਹ ਐਸਾ ਸਿਸਟਮ ਹੈ ਜਿਸ ਦੇ ਵਿੱਚ ਅ, ਗਰੀਬ ਬੰਦਾ ਵੀ ਪਿਸਾਉਂਦਾ ਜਾ ਰਿਹਾ, ਕਿਉਂਕਿ ਉਹ ਆਪਣੇ ਅ, ਜਿਹੜੇ ਉਸਦੇ ਰਿਸ਼ਤੇਦਾਰ ਸ- ਨਿਕਟਵਰਤੀ ਹਨ ਰਿਸ਼ਤੇਦਾਰ, ਉਹ ਉਹਨਾਂ ਨੂੰ ਵੇਖਦਾ ਹੈ ਕਿ ਕਿਧਰੇ ਉਹਨਾਂ ਦੇ ਵਿੱਚ ਮੇਰਾ ਹਾਸੋਹੀਨ ਦਾ ਮਾਹੌਲ ਨਾ ਬਣ ਜਾਏ। ਉਹ ਉਹਨਾਂ ਦੇ ਨਾਲ ਜਿਹੜਾ ਆਪਣੇ ਆਪ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਤੇ ਕੰਪੇਅਰ ਕਰਦਾ ਤੇ ਉਹ ਸੋਚਦਾ ਕਿ ਮੈਂ ਕਿਧਰੇ ਕਮੀ ਨਾ ਕਰ ਦਿਆਂ, ਪਰ ਉਹ ਇਹ ਨਹੀਂ ਦੇਖਦਾ ਕਿ ਕਮੀ ਨਾ ਕਰਨ ਦੇ ਵਿੱਚ ਉਹ ਕਿਧਰੇ ਨਾ ਕਿਧਰੇ ਕਰਜ਼ ਦੇ ਵਿੱਚ ਵੀ ਡੁੱਬ ਜਾਂਦਾ ਹੈ। ਤੇ ਇਸ ਕਰਕੇ ਸਾਨੂੰ ਹੋ ਸਕਦਾ ਹੈ ਕਿ ਜਿੰਨਾ ਹੋ ਸਕੇ ਅਸੀਂ ਇਸ ਅ, ਫੈਸਲੇ ਨੂੰ ਅਡਾਪਟ ਕਰੀਏ ਔਰ ਇਸ ਦੇ ਵਿੱਚ ਹੋਰ ਕੀ ਕੀ ਸੁਧਾਰ ਹੋ ਸਕਦਾ ਹੈ, ਅਮੈਂਡਮੈਂਟਸ ਕੀ ਹੋ ਸਕਦੀਆਂ ਨੇ।
ਅਮੈਂਡਮੈਂਟਸ ਕਰ ਸਕਦੇ
ਮੈਂ ਤਾਂ ਕਹਾਂਗਾ ਵੀਰ ਜੀ, ਇਹ ਮਾਨ ਸਾਹਿਬ ਜੀ ਨੂੰ ਇੱਕ ਹੋਰ ਫੈਸਲਾ ਜਿਹੜਾ ਉਹ ਨਾਲ ਨਾਲ ਲੈ ਲੈਣਾ ਚਾਹੀਦਾ ਕਿ ਜਿਹੜੇ ਗੁਰਸਿੱਖ ਲੋਕ ਹਨ ਜਾਂ ਸਿੱਖ ਸਮਾਜ ਹੈ ਜਿਹੜਾ ਸਾਡਾ, ਉਹ ਤੇ ਆਪਣੇ ਬੱਚਿਆਂ ਦੇ ਜਿਹੜੇ ਵਿਆਹ ਹਨ ਉਹ ਵੀ ਗੁਰੂ ਘਰਾਂ ਦੇ ਵਿੱਚ ਕਰਨ, ਉੱਥੇ ਹੀ ਲੰਗਰ ਕਰਨ, ਤੇ ਉਹ ਜਿਹੜਾ ਬਕਾਇਦਾ ਜਿਹੜਾ ਉੱਥੇ ਹੋਰ ਜਿਹੜਾ ਐਕਸਟਰਾ ਉਹ ਜਿਹੜਾ ਖਰਚਾ ਖੁਰਚਾ ਕਰਦੇ ਨੇ, ਉਹ ਬੱਚਿਆਂ ਦੇ ਨਾਮ ਜਮ੍ਹਾਂ ਕਰਵਾ ਦੇਣ। ਇਹ ਵੀ ਇੱਕ ਸਟੈਪ ਹੈ ਜਿਹੜਾ ਕਰਨੇ ਵਾਲਾ ਹੈ। ਅਗਰ ਇਹ ਸਿੱਖ ਸਮਾਜ ਇਹ ਵੀ ਅਡਾਪਟ ਕਰ ਲੇ ਤੇ ਕਿੰਨਾ ਸਿੱਖ ਸਮਾਜ ਦਾ ਜਿਹੜਾ ਪੈਸਾ ਜਿਹੜਾ ਉਹ ਬਚਦਾ ਹੈ।
ਤੁਸੀਂ ਸਿੱਖ ਸਮਾਜ ਦੀ ਗੱਲ ਕੀਤੀ ਇਹਨਾਂ ਨੇ, ਸਿੱਖ ਸਮਾਜ ਵਰਡ ਕਿਹਾ ਹੈ, ਪਾਰਟਿਕੂਲਰ ਇੱਕ ਕਮਿਊਨਿਟੀ ਨਹੀਂ ਕੀ, ਸਿੱਖ ਸਮਾਜ। ਅੱਜ ਦੀ ਡੇਟ ਦੇ ਵਿੱਚ ਕੁਝ ਲੋਕ ਆਪਣੇ ਸੈਲਫ ਵਾਸਤੇ ਇੱਕ ਪਾਰਟਿਕੂਲਰ ਸਿੱਖਾਂ ਵਿੱਚ ਵੰਡੀਆਂ ਪਾ ਰਹੇ ਨੇ, ਪਾਰਟਿਕੂਲਰ ਸਿੱਖਾਂ ਵਿੱਚ ਵੰਡੀਆਂ ਪਾ ਰਹੇ ਨੇ, ਪਾਰਟਿਕੂਲਰ ਇੱਕ ਕਮਿਊਨਿਟੀ ਦਾ ਨਾਂ ਲਿਆ ਜਾਂਦਾ ਹੈ। ਮੈਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਪੁੱਛਾਂਗਾ, ਜਿਸ ਲਈ ਤੁਸੀਂ ਅੰਮ੍ਰਿਤ ਛਕਿਆ ਸੀ ਉਸ ਲਈ ਪੰਜ ਸਿੰਘ ਸਾਹਿਬਾਨ ਨੇ ਤੁਹਾਨੂੰ ਇੱਕ ਗੱਲ ਜ਼ਰੂਰ ਕਹੀ ਹੋਣੀ ਹੈ ਕਿ ਅੱਜ ਤੋਂ ਬਾਅਦ ਤੁਹਾਡੀ ਕੋਈ ਜਾਤ ਪਾਤ ਨਹੀਂ ਹੈ। ਆਪ ਜੀ ਦੇ ਧਰਮ ਤੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਹਨ। ਫਿਰ ਅਸੀਂ ਜਾਣ ਬੁੱਝ ਕੇ ਆਪਣੇ ਸੈਲਫ ਨੂੰ ਅੱਗੇ ਰੱਖ ਕੇ ਤੇ ਸਿੱਖ ਸਮਾਜ 'ਚ ਵੰਡੀਆਂ ਨਾ ਪਾਈਏ। ਮੈਂ ਫਿਰ ਰਿਕੁਐਸਟ ਕਰਦਾ ਉਹਨਾਂ ਨੂੰ, ਫਿਰ ਮੇਰੀ ਗੱਲ ਕਹਿੰਦੇ ਨੇ ਕਿ ਬੁਰੀ ਲੱਗ ਜਾਂਦੀ ਹੈ, ਮੈਂ ਫਿਰ ਰਿਕੁਐਸਟ ਕਰਦਾ ਹਾਂ ਕਿ ਸਿੱਖ ਸਮਾਜ 'ਚ ਵੰਡੀਆਂ ਨਾ ਪਾਈਆਂ ਜਾਣ। ਮੈਂ ਇੱਕ ਗੱਲ ਹੋਰ ਕਹਿ ਕੇ ਮੈਂ ਇਹਨਾਂ ਕੋਲੋਂ ਲਾਸਟ 'ਚ ਇੱਕ ਸੁਨੇਹਾ ਲਾਂਗਾ ਕਿ ਮੈਂ ਆਪ ਜੀ ਨੂੰ ਇਹ ਗੱਲ ਦੱਸੀ ਕਿ ਅਸੀਂ ਲੰਗਰ ਬੰਦ ਕਰਨ ਦੀ ਗੱਲ ਨਹੀਂ ਕਰਦੇ, ਅਸੀਂ ਅਨਨਸੈਸਰੀ ਵੇਸਟੇਜ ਆਫ ਮਨੀ ਦੀ ਗੱਲ ਕਰਦੇ ਹਾਂ। ਅਸੀਂ ਰੱਜੇ ਹੋਏ ਨੂੰ ਨਾ ਰਜਾਈਏ, ਜਿਹੜੇ ਭੁੱਖੇ ਹਨ ਉਹਨਾਂ ਨੂੰ ਕੁਝ ਦੇਈਏ। ਜੇ ਤੁਹਾਡੇ ਕੋਲ ਵਾਕਈ ਤੁਸੀਂ ਲੰਗਰ ਕਰਨਾ ਹੀ ਕਰਨਾ ਹੈ, ਵੱਧ ਤੋਂ ਵੱਧ ਕਰਨਾ ਕਰੋ, ਉਹਦਾ ਪੈਸਾ ਕੱਢ ਕੇ ਕਿਸੇ ਐਜੂਕੇਸ਼ਨ ਵਾਲੇ ਪਾਸੇ ਲਗਾ ਲਓ, ਬੱਚਿਆਂ ਨੂੰ ਅਡਾਪਟ ਕਰ ਲਓ, ਜਾਂ ਕੋਈ ਬਿਮਾਰ ਹੈ ਉਹਨੂੰ ਦੇ ਦਿੱਤਾ ਜਾਏ, ਜਾਂ ਸਿੱਖ ਪੰਥ ਲਈ ਕਿਸੇ ਅੱਛੇ ਕੰਮ ਲਈ ਲਗਾਇਆ ਜਾਏ।
ਬਿਲਕੁਲ।
ਅਸੀਂ ਲੰਗਰ ਬੰਦ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਅਸੀਂ ਸਿਰਫ ਇਸ ਨੂੰ ਜਿਹੜੀ ਐਨਰਜੀ ਹੈ ਉਸ ਨੂੰ ਅਸੀਂ ਚੈਨਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਂ ਤੁਹਾਡੀ ਇਹਦੇ ਵਿੱਚ ਅਮੈਂਡਮੈਂਟ ਕਰਾਂਗਾ। ਸਾਡੇ ਕਿੰਨੇ ਗੁਰਸਿੱਖ ਪਰਿਵਾਰ, ਸਿੱਖ ਸਮਾਜ ਦੇ ਲੋਕ ਐਸੇ ਵੀ ਹਨ ਜਿਨ੍ਹਾਂ ਦੇ ਅੱਜ ਵੀ ਮਕਾਨ ਜਿਹੜੇ ਟੁੱਟੇ ਫੁੱਟੇ ਦੇ ਹਨ, ਠੀਕ ਹੈ।
ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਤੁਸੀਂ ਇੱਥੇ ਸਾਡੇ ਨਿਕਟ ਹੀ ਪੈਂਦਾ ਹੈ ਗੋਬਿੰਦਪੁਰ ਕੁਲੀਆਂ, ਜਿਹੜਾ ਸਾਡਾ ਸਿਕਲੀਗਰ ਸਮਾਜ ਹੈ, ਉਹ ਸਿੱਖਾਂ ਦੇ ਵਿੱਚ ਜਿਹੜਾ ਹੈ, ਉਹ ਤੁਸੀਂ ਦੇਖੋ ਉਸ ਦੇ ਵਿੱਚ ਵੀ ਕਾਫੀ ਲੋਕ ਐਸੇ ਹਨ ਜਿਹੜੇ ਗਰੀਬ ਗੁਰਬਤ ਦੇ ਵਿੱਚ ਜੀ ਰਹੇ ਹਨ।
ਹਾਂ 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 ਹਾਂ, ਸਿੱਖਾਂ ਦੇ ਵਿੱਚ, ਹੂੰ ਹੂੰ
ਕਈਆਂ ਦੇ ਘਰਾਂ ਦੇ ਵਿੱਚ ਛੱਤ ਨਹੀਂ ਹੈ।
ਹਾਂ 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 ਹੂੰ ਹੂੰ ਹੂੰ
ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਛੱਤ ਨਹੀਂ ਹੈ ਔਰ ਬਾਰਿਸ਼ ਦੇ ਵਿੱਚ ਭੀਗ ਰਹੇ। ਉਸ ਦੇ ਵਿੱਚ ਸਾਡਾ ਸਿੱਖ ਫਾਰ ਆਲ ਜਿਹੜੀ ਫਾਊਂਡੇਸ਼ਨ ਹੈ ਉਹ ਕੰਮ ਕਰ ਰਹੀ ਹੈ, Paigaam Tv ਨੇ ਵੀ ਉਹਨਾਂ ਨੂੰ ਕਵਰ ਕੀਤਾ ਹੈ।
ਹਾਂ, Paigaam Tv ਨੇ,
ਐਸੀ ਫਾਊਂਡੇਸ਼ਨਾਂ ਦੇ ਨਾਲ ਜੁੜੋ ਜਿਹੜੇ ਸਿੱਖ ਸਮਾਜ ਦੇ ਕਲਿਆਣ ਵਾਸਤੇ ਕੰਮ ਕਰ ਰਹੇ ਹਨ।
ਹੂੰ
ਤੇ ਮੈਂ ਕਹਿੰਦਾ ਹਾਂ ਕਿ ਉਹਨਾਂ ਲੋਕਾਂ ਨੂੰ ਇੱਕ ਇਹ ਸਾਰਿਆਂ ਕੋਲੋਂ ਵਧੀਆ ਰਾਹ ਹੈ ਕਿ ਉਹਨਾਂ ਲੋਕਾਂ ਦੇ ਨਾਲ ਜੁੜ ਕੇ ਤੇ ਅਸੀਂ ਸਿੱਖ ਸਮਾਜ ਤੇ ਸਿੱਖ ਸੁਧਾਰ ਦੇ ਵਾਸਤੇ ਕੰਮ ਕਰੀਏ।
ਹਾਂ, ਭਲੇ ਵਾਸਤੇ ਕੰਮ। ਬਿਲਕੁਲ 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 ਬਿਲਕੁਲ
ਤੇ ਮੈਨੂੰ ਲੱਗਦਾ ਹੈ ਕਿ ਐਸੇ ਜਿਹੜੇ ਸਟੈਪ ਆਉਂਦੇ ਹਨ, ਸਾਨੂੰ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੀਦਾ, ਸਾਨੂੰ ਉਸ ਨੂੰ welcome ਕਰਨਾ ਚਾਹੀਦਾ ਔਰ ਉਸ ਦੇ ਨਾਲ ਤੁਰਨਾ ਚਾਹੀਦਾ, ਉਸ ਦੇ ਨਾਲ ਤੁਰਨਾ ਚਾਹੀਦਾ।
ਐਪਰੀਸ਼ੀਏਟ ਕਰਨਾ ਚਾਹੀਦਾ। ਔਰ ਤੁਸੀਂ ਮਾਨ ਸਾਹਿਬ ਜੀ ਵਾਸਤੇ ਕੀ ਕਹਿਣਾ ਚਾਹੋਗੇ?
ਮੈਂ ਮਾਨ ਸਾਹਿਬ ਜੀ ਵਾਸਤੇ ਰੱਬ ਉਹਨਾਂ ਦੀ ਉਮਰ ਨੂੰ ਲੰਬੀ ਕਰੇ ਔਰ ਉਹ ਐਸੇ ਫੈਸਲੇ ਨਿਰੰਤਰ ਰਹਿ ਲੈਂਦੇ ਰਹਿਣ, ਔਰ ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ ਕਿ ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝਿਆ ਔਰ ਇਸ ਚੀਜ਼ ਦੇ ਉੱਪਰ ਉਹਨਾਂ ਨੇ ਸਿੱਖ ਸਮਾਜ ਪੂਰੇ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਇਸ ਨੂੰ ਫੈਸਲੇ ਨੂੰ ਮੰਨਣਾ ਹੈ ਔਰ ਇਸ ਫੈਸਲੇ ਦੇ ਉੱਪਰ ਚੱਲਣਾ ਹੈ। ਤੇ ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ ਕਿਉਂਕਿ ਉਹ ਇੱਕ ਐਸੀ ਹਸਤੀ ਹਨ ਜਿਸਲੇ ਉਹਨਾਂ ਦੇ ਉੱਥੋਂ ਬੋਲਿਆ ਜਾਵੇਗਾ ਔਰ ਮੈਨੂੰ ਲੱਗਦਾ ਹੈ ਕਿ ਨੜਿੰਨਵੇਂ ਪਰਸੈਂਟ ਲੋਕ ਜਿਹੜੇ ਹਨ ਉਹ ਇਸ ਫੈਸਲੇ ਨੂੰ ਮੰਨਣਗੇ। ਤੇ ਮੈਂ ਉਹਨਾਂ ਦਾ ਰਿਣੀ ਹਾਂ, ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਉਹਨਾਂ ਨੇ ਇਹ ਉਪਰਾਲਾ ਕੀਤਾ ਹੈ, ਤੋ ਨਿਰੰਤਰ ਐਸੇ ਉਪਰਾਲੇ ਕਰਦੇ ਰਹਿਣ, ਅਸੀਂ ਉਹਨਾਂ ਦੇ ਨਾਲ ਹਾਂ।
ਇਹ ਸਨ ਸਰਦਾਰ ਜਤਿੰਦਰ ਸਿੰਘ ਲੱਕੀ ਜੀ, ਜੋ ਨੈਸ਼ਨਲ ਕਾਨਫਰੰਸ ਦੇ ਇੱਕ ਸੀਨੀਅਰ ਨੇਤਾ ਹਨ। ਬੜੀਆਂ ਅੱਛੀਆਂ ਗੱਲਾਂ ਕੀਤੀਆਂ ਇਹਨਾਂ ਨੇ, ਧੰਨਵਾਦ ਵੀ ਕੀਤਾ ਸਤਿਕਾਰਯੋਗ ਮਹੰਤ ਮਨਜੀਤ ਸਿੰਘ ਹੋਰਾਂ ਦਾ। ਮੈਂ ਤੇ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਜਿਹੜੇ ਉੱਨੀ ਸੌ ਇਕਾਨਵੇਂ ਦੇ ਵਿੱਚ ਜਿੰਨੇ ਵੀ ਫੈਸਲੇ ਹਨ ਨਾ, ਸਟੈਪ ਬਾਈ ਸਟੈਪ ਉਹਨਾਂ ਨੂੰ ਅੱਗੇ ਤੋਰੀਏ ਅਸੀਂ, ਔਰ ਇਹ ਸਾਡੀ ਸਿੱਖ ਸਮਾਜ ਦੇ ਵਿੱਚ ਇਕਸਾਰਤਾ ਲਿਆਉਣ ਲਈ। ਕਿਉਂਕਿ ਮੈਂ ਇੱਕ ਗੱਲ ਕਵਾਂ ਕਿ ਅਗਰ ਅਸੀਂ ਬੱਚੇ ਦਾ ਹੀ ਆਨੰਦ ਕਾਰਜ ਕਰਨਾ ਹੋਏ ਜਾਂ ਬੱਚੀ ਦਾ ਕਰਨਾ ਹੋਏ ਜਾਂ ਕੋਈ ਹੋਰ ਘਰ ਦੇ ਵਿੱਚ ਫੰਕਸ਼ਨ ਕਰਨਾ ਹੋਵੇ, ਉਸ ਨੂੰ ਪੈਸ ਪਹਿਲੇ ਅਸੀਂ ਉਲੀਕਦੇ ਹਾਂ, ਉਹਦੇ ਵਾਸਤੇ ਅਸੀਂ ਪੈਸੇ ਦਾ ਬੰਦੋਬਸਤ ਕਰਦੇ ਹਾਂ, ਟਾਈਮ ਲੱਗਦਾ ਹੈ। ਲੇਕਿਨ ਮੌਤ ਇੱਕ ਐਸੀ ਚੀਜ਼ ਹੈ, ਇਹਨੂੰ ਉਡੀਕਣਾ ਨਹੀਂ ਪੈਂਦਾ ਔਰ ਇਹ ਹਰ ਇੱਕ ਘਰ 'ਚ ਆਉਂਦੀ ਹੈ।
ਬਿਲਕੁਲ।
ਔਰ ਉਹਦੇ ਵਿੱਚ ਇਹ ਅਚਾਨਕ ਆਉਂਦੀ ਹੈ, ਔਰ ਉਹਦੇ ਵਿੱਚ ਜਿਹੜੇ ਕੁਝ ਲੋਕ ਐਸੇ ਹਨ, ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਹੈ ਕਿ ਉਹ ਕਰਿਆਨੇ ਦਾ ਉਧਾਰ ਦੇਣਾ, ਕਿੰਨੀ ਦੇਰ ਉਧਾਰ ਨਹੀਂ ਦੇ ਸਕਿਆ ਵਿਚਾਰਾ, ਔਰ ਬੜੀਆਂ ਸਾਰੀਆਂ ਮਿਸਾਲਾਂ ਐਸੀਆਂ। ਤੇ ਅਸੀਂ ਬੰਦ ਕਰਨ ਦੀ ਕੋਸ਼ਿਸ਼ ਕਰ ਨਹੀਂ ਕਹਿ ਰਹੇ, ਜਿਹੜੇ ਦੂਰੋਂ ਲੋਕ ਆਏ ਹਨ ਉਹਨਾਂ ਵਾਸਤੇ ਘਰ ਲੰਗਰ ਤਿਆਰ ਕਰੋ, ਔਰ ਅਗਰ ਅਖੰਡ ਪਾਠ ਸਾਹਿਬ ਰੱਖਦੇ ਹੋ ਠੀਕ ਹੈ, ਅਗਰ ਨਹੀਂ ਤੇ ਕੋਸ਼ਿਸ਼ ਕਰੋ ਸਹਿਜ ਪਾਠ ਘਰਾਂ ਵਿੱਚ ਰੱਖਿਆ ਜਾਏ ਜਾਂ ਗੁਰਦੁਆਰੇ ਸਾਹਿਬ 'ਚ ਰੱਖਿਆ ਜਾਏ। ਮਹਾਰਾਜ ਦਾ ਸਰੂਪ ਲਿਆ ਕੇ ਤਿੰਨ ਵਜੇ ਗਰਮੀਆਂ ਵਿੱਚ ਜਾਂ ਚਾਰ ਵਜੇ ਮਹਾਰਾਜ ਸਰੂਪ ਲਿਆ ਕੇ ਘਰ ਭੋਗ ਪਾ ਕੇ ਉਸ ਤੋਂ ਉਪਰੰਤ ਅਸੀਂ ਵਿਸ਼ੇਸ਼ ਦੀਵਾਨ ਜੋ ਹੈ ਉਹ ਗੁਰਦੁਆਰਾ ਸਾਹਿਬ 'ਚ ਰੱਖਿਆ ਜਾਏ, ਤਾਂ ਕਿ ਲੰਗਰ ਦਾ ਜਿਹੜਾ ਟਾਈਮ ਹੈ ਉਹ ਨਾ ਹੋਵੇ, ਔਰ ਜਿਸ ਤਰ੍ਹਾਂ ਲੋਕ ਡਿਊਟੀਆਂ ਤੇ ਜਾਂਦੇ ਹਨ ਈਜ਼ੀਲੀ ਸ਼ਾਮੀ ਅਟੈਂਡ ਕਰ ਸਕਦੇ ਹਨ ਔਰ ਬੜੇ ਕੰਫਰਟੇਬਲੀ ਅਟੈਂਡ ਕਰ ਸਕਦੇ ਹਨ। ਉਮੀਦ ਹੈ ਕਿ ਆਪ ਜੀ ਇਹਨਾਂ ਫੈਸਲਿਆਂ ਨੂੰ ਇਹਨਾਂ ਫੈਸਲਿਆਂ ਤੇ ਜ਼ਰੂਰ ਗੌਰ ਕਰੋਗੇ ਔਰ ਅਰਦਾਸ ਕਰੋਗੇ ਕਿ ਜਿਹੜੇ ਲੋਕ ਇਹ ਫੈਸਲੇ ਲੈ ਰਹੇ ਹਨ ਜਾਂ ਜਿਹੜੇ ਲੋਕ ਇਹਨਾਂ ਦੀ ਪਹਿਲ ਕਰ ਰਹੇ ਹਨ, ਪਹਿਲ ਕਦਮੀ 'ਚ ਹਨ ਜਾਂ ਮੂਹਰਲੀ ਲਾਈਨ 'ਚ ਖੜ੍ਹੇ ਹਨ, ਉਹ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਔਰ ਮੈਂ ਵੀ ਅਰਦਾਸ ਕਰਾਂਗਾ ਕਿ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਔਰ ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬਖਸ਼ਿਸ਼ ਕਰੇ।
ਮੈਂ ਇੱਕ ਗੱਲ ਕਹਿਣਾ ਚਾਹਾਂਗਾ।
ਕੁਝ ਕਹਿਣਾ ਚਾਹੁੰਦੇ ਨੇ?
ਮੈਂ ਬਿੱਟੂ ਵੀਰ ਜੀ ਪੂਰੇ Paigaam Tv ਦਾ ਧੰਨਵਾਦੀ ਹਾਂ ਔਰ ਮੈਂ ਆਤੇ ਤੁਹਾਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਜਿਸ ਤਰ੍ਹਾਂ ਤੁਸੀਂ ਇਹ ਮੁਹਿੰਮ ਸਟਾਰਟ ਕੀਤੀ ਹੈ, ਤੁਸੀਂ ਇਸ ਤਰ੍ਹਾਂ ਦੀ ਨਿਰੰਤਰ ਮੁਹਿੰਮ ਜਿਹੜੀ ਹੈ ਉਹ ਸਟਾਰਟ ਕਰਕੇ ਰੱਖਿਓ, ਤੇ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗਾ ਤੁਹਾਡਾ ਚੈਨਲ ਵਧੇ ਫੁੱਲੇ ਔਰ ਤੁਸੀਂ ਇਸ ਤਰ੍ਹਾਂ ਦੇ ਉਪਰਾਲਿਆਂ ਦੇ ਵਿੱਚ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਅਸੀਸਾਂ ਲਈ।
ਤੁਸੀਂ
ਤੇ ਸੱਚੇ ਪਾਤਸ਼ਾਹ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ੀ ਕਰੇ ਔਰ ਇਸ ਤਰ੍ਹਾਂ ਜਾਗਦੀ ਜ਼ਮੀਰ ਦੇ ਵਿੱਚ ਤੁਸੀਂ ਅੱਛੇ ਅਹੁਦਿਆਂ ਤੇ ਬੈਠੋ ਜਾ ਕੇ, ਤਾਂ ਸਾਨੂੰ ਵੀ ਮਾਣ ਹੋਏਗਾ ਜਿਸ ਲਈ ਇਸ ਤਰ੍ਹਾਂ ਦੇ ਲੋਕ ਅੱਛੇ ਅਹੁਦਿਆਂ ਤੇ ਬੈਠ ਕੇ ਤੇ ਪੰਥ ਦੀ ਸੇਵਾ ਕਰਨਗੇ, ਨਾਲ ਹੀ ਆਪਣੇ ਦੇਸ਼ ਦੀ ਸੇਵਾ ਕਰਨਗੇ। ਮੈਂ ਫਿਰ ਹਾਜ਼ਰ ਹੋਵਾਂਗਾ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ, ਨਾ ਵਿਸਰੋ ਨਾ ਯਾਦ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।